Hello, Sat Sri ਅਕਾਲ ਸਾਰਿਆਂ ਨੂੰ। ਮਾਰਨਿੰਗ ਟਾਈਮ ਆ, ਚਾਹ ਪੀਨੇ ਪਏ ਅਸੀਂ। ਤੇ ਧੁੰਦ ਠੰਡ ਬੜੀ ਆ ਸਵੇਰੇ ਸਵੇਰੇ। ਹਾਂ, ਜਿੱਦਾਂ ਨਾ ਕੋਰਾ ਪਿਆ ਹੁੰਦਾ, ਇਦਾਂ ਆ ਮੌਸਮ ਹੋ ਗਿਆ ਤੇ ਠੰਡ ਬਹੁਤ, ਹੱਥ ਬਹੁਤ ਠਰਦੇ ਪਏ ਆ ਤੇ ਕੰਮ ਕਰਨ ਨੂੰ ਜੀ ਨਹੀਂ ਕਰਦਾ। ਹੁਣ ਕੀ ਕਰੀਏ, ਕੰਮ ਤਾਂ ਰੋਟੀ ਖਾਣੀ, ਕੰਮ ਤਾਂ ਕਰਨਾ ਹੀ ਪੈਣਾ, ਪਕਾਉਣੀ ਆ,
ਰੋਟੀ ਖਾਣੀ ਖਾਣੀ ਹੈ।
ਰੋਟੀ ਖਾਣ ਦੇ ਪ੍ਰਬੰਧ ਕਰਨੇ ਪੈਣੇ ਸਾਰੇ ਇਹ। ਤੇ ਗਲਾ ਜੋ ਤੇ ਪੇਪਰ ਪੈਂਦੇ ਉਹ ਚੱਲ ਗਏ ਆ ਤੇ ਹੁਣ ਤੁਹਾਨੂੰ ਪਤਾ ਵੀ ਠੰਡ ਵਿੱਚ ਚਾਹ ਵਾਹਵਾ ਪੀ ਹੋ ਜਾਂਦੀ ਆ। ਡਾਕਟਰ ਸਾਹਿਬ ਨੂੰ ਮਿਊਜ਼ਿਕ ਬਹੁਤ ਪਸੰਦ ਆ, ਮਿਊਜ਼ਿਕ ਬਹੁਤ ਸੁਣਦੇ ਆ, ਮਿਊਜ਼ਿਕ ਨਾਲ ਬਹੁਤ ਪਿਆਰ ਕਰਦੇ ਆ।
ਪਾਪਾ
ਤੇ ਠੰਡ ਵਿੱਚ ਚਾਹ ਬਹੁਤ ਪੀ ਹੋ ਜਾਂਦੀ ਆ। ਲਓ ਜੀ,
ਬੱਤੀ ਆ ਗਈ, ਮੋਟਰਾਂ ਤੇ ਚੱਲੀਏ ਹੁਣ।
ਲਓ ਜੀ, ਚਾਹ ਪੀਤੀ ਗਈ ਆ ਮੇਰੀ। ਹੁਣ
ਮੋਟਰਾਂ ਲਾਈਟ ਆ ਗਈ ਆ, ਹੁਣ ਚੱਲਦੇ ਆ।
ਪਾਣੀ ਮੋੜਨਾ ਪੱਠਿਆਂ ਨੂੰ।
ਕਣਕ ਨੂੰ ਮੋੜਨਾ ਆ, ਮੋਟਰਾਂ ਲਾਈਟ ਆ ਗਈ ਹੁਣ।
ਅੱਛਾ, ਕਣਕ ਨੂੰ, ਪੱਠਿਆਂ ਨੂੰ ਵੀ ਮੋੜ ਦਿਓ, ਸੋਹਣਾ ਸਾਗ ਸੂਗ ਹੋ ਜਾਊਗਾ।
ਉਹ ਬੰਦ ਕਰ ਲੈ ਪਟਾਰੀਆਂ ਦੇ ਵਿੱਚ ਨੀ, ਇਹ ਜ਼ੁਲਫਾਂ ਦੇ ਨਾਗ ਸਾਨੂੰ ਡੰਗ ਦੇਣਗੇ।
ਚਲੋ ਜੀ, ਹੁਣ ਚਾਹ ਪੀਤੀ ਗਈ ਸਾਡੀ ਤੇ ਹੁਣ ਦੇਖਦੇ ਕੰਮ ਕਾਰ ਕਰਦੇ ਆ,
ਬੰਦ ਕਰ ਲੈ ਪਟਾਰੀਆਂ ਦੇ ਵਿੱਚ ਨੀ।
ਚੱਲਦੇ ਆ ਕਿਚਨ। ਹਾਂਜੀ, ਆ ਜਾਓ, ਹੁਣ ਤੁਹਾਨੂੰ ਲੈ ਕੇ ਚੱਲਦੇ ਆ। ਅੱਜ ਮੈਂ ਬਣਾਉਂਗੀ ਮੇਥੀ ਦੀ ਭੁਰਜੀ, ਕਿਉਂ ਨਵੀਂ ਕਰ ਲਈ, ਨਵੀਂ ਕੀਤੀ ਨਹੀਂ ਹੈਗੀ ਤੇ ਖਾਣੀ ਬਹੁਤ ਵਧੀਆ ਮੇਥੀ ਦੀ ਭੁਰਜੀ ਸਿਆਲਾਂ ਨੂੰ। ਤੇ ਮੈਂ ਤੋੜ ਕੇ ਲਿਆਉਣੀ ਆ ਤਾਂ ਆ ਕੇ ਸਵਾਰ ਕੇ ਫਿਰ ਮੈਂ ਬਣਾਉਣੀ ਸਬਜ਼ੀ। ਤੇ ਆਓ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਬਾਗ ਵਿੱਚ ਹੀ ਸਬਜ਼ੀ ਲਾਈ ਆ। ਤੇ ਕੁਛ ਤੁਹਾਨੂੰ ਪਤਾ ਵੀ ਆਪਾਂ ਖੂਹ ਤੇ ਵੀ ਬੀਜੀ ਆ ਸਬਜ਼ੀ, ਤੇ ਜਦੋਂ ਖੂਹ ਤੇ ਜਾਈਦਾ ਖੂਹ ਤੋਂ ਲਈਦੀ ਆ, ਤੇ ਜਦੋਂ ਆਪਾਂ ਮਤਲਬ ਇੱਥੇ ਲਾਗੇ ਆਪਣੀ ਥਾਂ ਇੱਥੇ ਲਾਈ ਆ ਤੇ ਉੱਥੋਂ ਆਪਾਂ ਫਿਰ ਤੋੜ ਕੇ ਲਈਦੀ ਆ, ਸੌਖਾ ਹੋ ਜਾਂਦਾ। ਖੂਹ ਨੂੰ ਜਾਓ ਸਪੈਸ਼ਲ ਫੇਰ ਹੀ ਲਿਆਉਂਦੀ ਆ, ਕਿਉਂ ਲਾਗੇ ਦੀ ਬੜੀ ਮੌਜ ਹੁੰਦੀ ਆ, ਉਹ ਘਰ ਨਾਲ ਦੀ ਗੱਲ ਹੋ ਜਾਂਦੀ ਆ। ਇਸ ਕਰਕੇ ਮੈਂ ਹੁਣ ਚੱਲੀ ਆ ਤੇ ਚੱਲਦੀ ਆ। ਮੇਰਾ ਲਿਫਾਫਾ ਬਾਹਰ ਪਿਆ ਆ, ਦੇਖੋ।
ਲਿਆਉਂਗੀ। ਹਾਂਜੀ, ਆਪਾਂ ਹੁਣ ਪਹੁੰਚ ਗਏ ਆ ਜਿੱਥੇ ਸਬਜ਼ੀ ਭਾਜੀ ਲਾਈ ਆ, ਤੇ ਫਿਰਨੀ ਫਿਰਨੀ ਪਿੰਡ ਦੀ ਇਹ। ਤੇ ਆਹ ਦੇਖੋ ਜੀ ਮੇਥੀ, ਹੁਣ ਮੈਂ ਮੇਥੀ ਤੋੜੂੰਗੀ। ਤੇ ਦੇਖੋ ਜੀ ਮੂਲੀਆਂ ਵੀ ਲੱਗੀਆਂ ਆਪਣੇ। ਦੇਖੋ ਜੀ ਘਰ ਦੀ ਸਬਜ਼ੀ ਦੀ ਤਾਂ ਬੜੀ ਮੌਜ ਹੁੰਦੀ ਆ। ਇਹ ਸਬਜ਼ੀ ਲਾਈ ਆ ਵਕੀਲ ਸਾਹਿਬ ਨੇ, ਭਾਜੀ ਸਾਡੇ ਨੇ, ਮੇਰੇ ਵੱਡੇ ਜੇਠ ਨੇ, ਉਹ ਸਬਜ਼ੀ ਭਾਜੀ ਲਾਉਂਦੇ ਹੁੰਦੇ ਇੱਥੇ ਤੇ ਪਾਣੀ ਪੂਣੀ ਚਲੋ ਦੇ ਦੇ ਦਿੰਦੇ ਆ, ਕੇਅਰ ਕਰਦੇ ਸਬਜ਼ੀ ਐਨ। ਘਰ ਦੀ ਸਬਜ਼ੀ ਸ਼ੁੱਧ, ਇੱਕ ਤਾਂ ਨਾ ਕੋਈ ਖਾਦ ਨਾ ਦਵਾਈ।
ਹੈਲੋ ਜੀ, ਮੈਂ ਹੁਣ ਮੇਥੀ ਤੋੜਦੀ ਹਾਂ, ਜਿੰਨੀ ਕੁ ਮੈਨੂੰ ਲੋੜ ਆ ਉਨੀ ਕੁ ਤੋੜੂੰਗੀ, ਕਿਉਂ ਜ਼ਿਆਦਾ ਤੋੜੀਏ ਤਾਂ ਫਿਰ ਖਰਾਬ ਹੋ ਜਾਂਦੀ ਆ। ਅਤੇ ਚਲੋ ਜਿੰਨੀ ਕੁ ਆਪਾਂ ਨੂੰ ਚਾਹੀਦੀ ਆ ਉਨੀ ਕੁ ਚੀਜ਼ ਤੋੜਨੀ ਚਾਹੀਦੀ, ਖਰਾਬ ਕਾਹਤੋਂ ਕਰਨੀ ਚਾਹੀਦੀ ਆ। ਅਤੇ ਸਿਆਲਾਂ ਨੂੰ ਤਾਂ ਚਲੋ ਵਧੀਆ ਹੁੰਦੀ ਖਾਣੀ, ਗਰਮ ਹੁੰਦੀ ਆ। ਠੰਡੇ ਜਿੱਦਾਂ ਦਿਨ ਸਿਆਲਾਂ ਦੇ, ਅਤੇ ਗਰਮ ਚੀਜ਼ ਵਧੀਆ, ਮੇਥੀ ਬਹੁਤ ਵਧੀਆ ਚੀਜ਼ ਆ, ਖਾਣੀ ਚਾਹੀਦੀ ਆ ਆਪਾਂ ਨੂੰ। ਅਤੇ ਹਰੇ ਪੱਤੇਦਾਰ ਸਬਜ਼ੀਆਂ ਜਿੱਦਾਂ ਕਹਿ ਲਓ। ਅਤੇ ਇੱਦਾਂ ਮੈਂ ਥੋੜ੍ਹੀ ਜਿਹੀ ਤੋੜੂੰਗੀ, ਜਿੰਨੀ ਕੁ ਲੋੜ ਆ ਮੈਨੂੰ। ਫਿਰ ਜਾ ਕੇ ਫਿਰ ਮੈਂ ਡੰਡੀਆਂ ਤੋੜੂੰਗੀ, ਇਹਨੂੰ ਸਵਾਰੂੰਗੀ। ਦੇਖੋ ਜੀ ਰੁੱਤ ਰੁੱਤ ਦੀ ਚੀਜ਼ ਆ, ਕੋਈ ਵੀ ਚੀਜ਼ ਆ ਰੁੱਤ ਦੇ ਨਾਲ ਹੀ ਆ। ਕੋਈ ਫਲ ਲਾ ਲਓ, ਕੋਈ ਸਬਜ਼ੀ ਲਾ ਲਓ, ਕੋਈ ਕੁਛ ਹੈ, ਰੁੱਤਾਂ ਦੀ ਗੱਲਾਂ ਜੀ ਪਰਮਾਤਮਾ ਦੇ, ਜਿੱਦਾਂ ਕਹਿ ਲਓ। ਅਤੇ ਮੇਥੀ ਮੇਰੀ ਹੁਣ ਤੋੜੀ ਗਈ ਆ, ਅਤੇ ਇੰਨੀ ਬਹੁਤ ਮੇਥੀ ਮੈਨੂੰ, ਅਤੇ ਬਹੁਤੀ ਨਹੀਂ ਤੋੜਨੀ ਹੈਗੀ, ਹਿਸਾਬ ਦੀ ਤੋੜਨੀ ਆ ਮੇਥੀ।
ਹਾਂਜੀ, ਮੇਥੀ ਲੈ ਆਈ ਮੈਂ ਖੂਹ, ਸੌਰੀ, ਆਪਣੀ ਖੱਤੀ ਚੋਂ, ਤੇ ਮੇਥੀ ਲੈ ਕੇ ਮੈਂ ਰੱਖਤੀ ਹੈ। ਤਾਂ ਆ ਕੇ ਫਿਰ ਮੈਂ ਡੰਗਰਾਂ ਨੂੰ ਕੱਢਿਆ ਬਾਹਰ, ਉੱਥੇ ਝਾੜੂ ਲਾਇਆ। ਤੇ ਦੇਖੋ ਇੱਦਾਂ ਜੀ ਟਾਈਮ ਨਾਲ ਡੰਗਰ ਕੱਢੇ ਹੋਣੇ ਬਾਹਰ ਤੇ ਫਿਰ ਸੋਹਣਾ ਸੁੱਕ ਜਾਂਦਾ ਟਾਈਮ ਨਾਲ ਛੇਤੀ, ਹੈ ਨਾ। ਤੇ ਜੇ ਨਾ ਟਾਈਮ ਨਾਲ ਕੱਢੋ ਇਹਨਾਂ ਨੂੰ ਤਾਂ ਫਿਰ ਉਹ ਗਿੱਲਾ ਰਹਿੰਦਾ ਤੇ ਫਿਰ ਸੁੰਨ ਚੜ੍ਹਦੀ ਬਸ ਉਹਨੂੰ। ਤੇ ਇਸ ਕਰਕੇ ਫਿਰ ਮੈਂ ਸਾਰਾ ਸਫਾਈ ਕੀਤੀ ਆ, ਸਾਫ਼ ਕਰਤਾ ਇੱਥੋਂ, ਤੇ ਉਹ ਦੋਨਾਂ ਮਾਵਾਂ ਧੀਆਂ ਨੂੰ ਬਾਹਰ ਕੱਢਤਾ। ਚਲੋ ਇਹ ਵੀ ਹਵਾ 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 ਕਾਹਨੂੰ ਧੁੱਪ ਸੁੱਕ ਫੱਕ ਲੈਣ। ਤੇ ਮੂਲੀਆਂ ਵੀ ਧੋ ਲਈਆਂ ਮੈਂ, ਆਹ ਦੇਖੋ।
ਮੂਲੀਆਂ ਧੋ ਰੱਖ ਲਈਆਂ ਚਲੇ ਵਿੱਚ, ਤੇ ਹੁਣ ਮੈਂ ਜਾ ਕੇ ਕੁਛ ਕੱਪੜੇ ਧੋਣੇ ਆ। ਤੁਹਾਨੂੰ ਪਤਾ ਵੀ ਹਾਊਸ ਵਾਈਫ ਦੇ ਕੰਮ ਬਹੁਤ ਜ਼ਿਆਦਾ ਹੁੰਦੇ ਘਰ ਦੇ। ਦੇਖਣ ਨੂੰ ਕਹਿਣਾ ਵੀ ਹਾਊਸ ਵਾਈਫ ਵਿਹਲੀਆਂ ਹੁੰਦੀਆਂ ਆ, ਤੇ ਇਹਨਾਂ ਨਿੱਕੇ ਮੋਟੇ ਕੰਮ ਬਹੁਤ ਜ਼ਿਆਦਾ ਹੁੰਦੇ ਆ। ਤੇ ਹੁਣ ਮੈਂ ਚੱਲਦੀ ਹਾਂ ਘਰ ਨੂੰ ਤੇ ਜਾ ਕੇ ਕੱਪੜੇ ਧੋਣੀ ਕੱਪੜੇ।
ਹਾਂਜੀ, ਮੈਂ ਹਵੇਲੀ ਦੇ ਕੰਮ ਨਿਬੇੜ ਕੇ ਹੁਣ ਆ ਕੇ ਕੱਪੜੇ ਧੋਤੇ। ਕੱਪੜੇ ਮੈਨੂੰ ਹੱਥ ਨਾਲ ਧੋਣੇ ਪਏ ਅਤੇ ਤੁਹਾਨੂੰ ਪਤਾ ਵੀ ਮਿਸਤਰੀ ਨੇ ਬਹੁਤ ਖਿਲਾਰਾ ਪਾਇਆ ਅਤੇ ਮਸ਼ੀਨ ਮੇਰੀ ਇੱਕ ਸਾਈਡ ਨੂੰ ਆ, ਤੋਂ ਹੁਣ ਬਾਹਰ ਨਹੀਂ ਨਿਕਲਦੀ, ਨਾ ਕੱਪੜੇ ਧੋ ਹੁੰਦੇ, ਸਿਰਫ ਸੁਕਾ ਹੁੰਦੇ ਉੱਤੇ। ਅਤੇ ਮੈਂ ਹੱਥ ਨਾਲ ਮੈਨੂੰ ਧੋਣੇ ਪਏ, ਬਹੁਤ ਮੁਸ਼ਕਿਲ ਲੱਗੇ। ਹੱਥ ਨਾਲ ਬਹੁਤ ਘੱਟ ਧੋਤੇ ਕੱਪੜੇ ਅਤੇ ਮਸ਼ੀਨ ਨਾਲ ਕੰਮ ਸੌਖੇ ਹੋ ਜਾਂਦੇ ਆ। ਮਸ਼ੀਨ 'ਚ ਪਾਉਂਦੀ ਹੁੰਦੀ ਹਾਂ ਤਾਂ ਫਟਾਫਟ ਧੋ ਜਾਂਦੇ ਆ। ਬਾਕੀ ਹੋਰ ਘਰ ਦੇ ਕੰਮ ਕਰਦੇ ਰਹਿੰਦੀ ਹੁੰਦੀ ਹਾਂ। ਅਤੇ ਮੈਨੂੰ ਬੜਾ ਮੁਸ਼ਕਿਲ ਲੱਗਾ, ਹੈਗੀਆਂ ਵੀ ਕੋਟੀਆਂ ਸੀਗੀਆਂ ਨਿਆਣਿਆਂ ਦੀਆਂ ਅਤੇ ਇਹਨਾਂ ਨੂੰ ਟਾਈਮ ਲੱਗਣਾ। ਅਤੇ ਚਲੋ ਸੁਕਾ ਲਏ ਲਏ ਆ ਮੈਂ ਅਤੇ ਇੰਨਾ ਚਲੋ ਹੋ ਗਿਆ, ਥੋੜ੍ਹੀ ਹਵਾ ਹੁਵਾ ਫਿਰ ਜੂਗੀ, ਜਿਸ ਕਰਕੇ ਵੀ ਜਦੋਂ ਧੁੱਪ ਲੱਗ ਜੂਗੀ ਇਹਨਾਂ ਨੂੰ ਤਾਂ ਫਿਰ ਮੈਂ ਚੱਕ ਲੂੰਗੀ। ਅਤੇ ਚਲੋ ਜੀ, ਸਵੇਰ ਨੂੰ ਸਵੇਰ ਦੇ ਸੁੱਕੇ ਹੋਣ ਤਾਂ ਵਧੀਆ ਰਹਿੰਦੇ ਆ। ਕੱਲ੍ਹ ਵੀਰਵਾਰ ਸੀ, ਕੱਲ੍ਹ ਕੱਪੜੇ ਮੈਂ ਨਹੀਂ ਧੋਂਦੀ ਹੁੰਦੀ ਅਤੇ ਫਿਰ ਮੈਂ ਅੱਜ ਰੱਖ ਲਏ ਸੀਗੇ। ਚਲੋ ਮੈਂ ਕਿਹਾ ਅੱਜ ਸ਼ੁੱਕਰਵਾਰ ਆ, ਚਲ ਅੱਜ ਧੋਊਂਗੀ ਮੈਂ। ਅਤੇ ਚਲੋ ਜੀ, ਮੇਰੇ ਹੁਣ ਕੱਪੜੇ ਧੋਤੇ ਗਏ ਅਤੇ ਮੈਨੂੰ ਕੋਈ ਟੈਨਸ਼ਨ ਨਹੀਂ, ਹੁਣ ਸੁੱਕਦੇ ਰਹਿਣੇ ਆ, ਧੁੱਪ ਲੱਗੂਗੀ ਆਪੇ ਅਤੇ ਫਿਰ ਮੈਂ ਇਹਨਾਂ ਨੂੰ ਚੱਕੂੰਗੀ ਅਤੇ ਫਿਰ ਤਹਿ ਲਾ ਲੂੰਗੀ ਚੱਕ ਕੇ।
ਹਾਂਜੀ, ਮੈਂ ਹੁਣ ਕੱਪੜੇ ਕੁੱਪੜੇ ਧੋ ਕੇ, ਘਰ ਦੇ ਕੰਮ ਕਾਰ ਨਿਬੇੜ ਕੇ ਤੇ ਹੁਣ ਮੈਂ ਆ ਗਈ ਖੂਹ 'ਤੇ। ਤੇ ਅੱਜ ਮੇਰਾ ਦਿਨ ਇੰਨਾ ਮਾੜਾ ਵੀ ਸਾਰੇ ਕੰਮ ਮੇਰੇ ਲੇਟ ਹੀ ਹੋਏ ਅੱਜ, ਨਹੀਂ ਕੋਈ ਕੰਮ ਮੇਰਾ ਟਾਈਮ ਨਹੀਂ ਹੋਇਆ ਹੋਇਆ ਤੇ ਪਤਾ ਨਹੀਂ ਦਿਨ ਕਿੱਦਾਂ ਚੜ੍ਹਿਆ ਅੱਜ। ਚਲੋ ਕਈ ਕਈ ਵਾਰ ਇੱਦਾਂ ਹੋ ਜਾਂਦੀ ਆ ਵੀ ਦਿਨ ਆਪਾਂ ਨੂੰ ਇੱਦਾਂ ਦੇ ਹੋ ਜਾਂਦਾ, ਦਿਨ ਖਰਾਬ ਵੀ ਕਈ ਵਾਰ ਹੁੰਦਾ ਆ, ਕਿਉਂ ਸਾਰੇ ਦਿਨ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਅਤੇ ਅੱਜ ਦਿਨ ਬਸ ਇੱਦਾਂ ਹੀ ਸਾਰੇ ਕੰਮ ਲੇਟ ਹੋਏ ਮੇਰੇ, ਮੇਰੇ ਰੋਟੀ ਵੀ ਲੇਟ ਹੋ ਗਈ। ਅਤੇ ਗਰਲ ਨੂੰ ਭੇਜਣੀ ਸੀ ਰੋਟੀ ਮੈਂ ਸਕੂਲ, ਉਹ ਵੀ ਥੋੜ੍ਹੀ ਲੇਟ ਹੋਣ ਵਾਲੀ ਸੀ, ਤਾਂ ਮੈਂ ਟਾਈਮ ਦੇਖ ਲਿਆ ਤਾਂ ਫਟਾਫਟ ਮੈਂ ਫਿਰ ਫੜਾ ਕੇ ਆਈ ਰੋਟੀ। ਅਤੇ ਅੱਜ ਕੱਲ੍ਹ ਕੰਮ ਲੇਟ, ਚਲੋ ਖੈਰ। ਅਤੇ ਘੁੰਮਣ ਫਿਰਨ ਆ ਗਈ ਖੂਹ 'ਤੇ ਮੈਂ, ਅਤੇ ਥੋੜ੍ਹੀ ਠੰਡੀ ਠੰਡੀ ਹਵਾ ਚੱਲਦੀ ਆ ਅਤੇ ਹਵਾ ਦੇ ਨਾਲ ਨਾਲ ਠੰਡ ਹੁੰਦੀ ਆ। ਇਹ ਸਵੇਰੇ ਧੁੰਦ ਕੋਰਾ ਬਹੁਤ ਸੀ, ਠੰਡ ਬੜੀ ਸੀਗੀ, ਸ਼ਾਇਦ ਤਾਂਹੀਓ ਮੇਰਾ ਘਰ ਦਾ ਕੰਮ ਲੇਟ ਹੋ ਗਿਆ। ਦੋ ਤਿੰਨ ਵਾਰੀ ਚਾਹ ਬਣਾ ਲਈ, ਇੱਦਾਂ ਬੈਠੇ ਗੱਪਾਂ ਛੱਪਾਂ ਮਾਰਦੇ ਰਹੇ। ਅਤੇ ਚਲੋ ਖੈਰ। ਅਤੇ ਆਹ ਦੇਖੋ, ਮੈਂ ਨਾ ਸ਼ਲਗਮ ਪੱਟੇ ਖਾਣ ਨੂੰ, ਅਤੇ ਸ਼ਲਗਮ ਸਿਹਤ ਲਈ ਬਹੁਤ ਵਧੀਆ ਹੁੰਦੇ ਆ। ਆਹ ਦੇਖੋ, ਸ਼ਲਗਮ ਮੂਲੀਆਂ ਕੱਚੀਆਂ ਕੱਚੀਆਂ ਖਾਓ ਤਾਂ ਬਹੁਤ ਟੇਸਟੀ ਲੱਗਦੀਆਂ। ਅਤੇ ਪਹਿਲਾਂ ਆਪਾਂ ਇੱਦਾਂ ਹੀ, ਪਹਿਲੇ ਪੁਰਾਣੇ ਸਮਿਆਂ 'ਚ ਇੱਦਾਂ ਹੀ ਉਹਦੀ ਧੋ ਧੂ ਕੇ ਇੱਦਾਂ ਬੰਨੇ 'ਚੋਂ ਪੱਟ ਕੇ ਮੂਲੀ ਸ਼ਲਗਮ ਅਤੇ ਛਿੱਲ ਕੇ ਸਾਫ਼ ਸੂਫ ਕਰਕੇ ਮਾੜੀ ਮੋਟੀ ਧੋ ਧੂ ਕੇ ਅਤੇ ਇਹਦੇ ਖਾ ਖੂ ਲੈਂਦੇ ਸੀ ਤਾਂ ਵਧੀਆ ਸਿਹਤਾਂ ਠੀਕ ਰਹਿੰਦੀਆਂ ਸੀਗੀਆਂ। ਹੁਣ ਤਾਂ ਜਿੰਨੇ ਕਹਿ ਲਓ ਵੀ ਸੌਖੇ ਆ, ਉਨੀਆਂ ਨਾਲ ਬਿਮਾਰੀਆਂ।
ਜਿੰਨੇ ਆਪਾਂ ਸੁੱਖ ਭਾਲਦੇ ਹਾਂ। ਪਰ ਨਹੀਂ, ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਕੰਮ ਕਰਨਾ ਚਾਹੀਦਾ ਕਿ ਆਪਣੀ ਸਿਹਤ ਠੀਕ ਰਹਿੰਦੀ ਆ। ਜੇ ਆਪਾਂ ਬਹੁਤੇ ਸੁੱਖ ਭਾਲਦੇ ਹਾਂ ਤਾਂ ਔਖੇ ਵੀ ਆਪ ਹੀ ਹੁੰਦੇ ਹਾਂ ਆਪਾਂ। ਇਸ ਕਰਕੇ ਆਪਣੀ ਸਿਹਤ ਦਾ ਖਿਆਲ ਰੱਖੋ, ਮਿਹਨਤ ਕਰੋ ਡਟ ਕੇ, ਅਤੇ ਤੁਹਾਡੀ ਸਿਹਤ ਵੀ ਸਹੀ ਰਹਿੰਦੀ ਆ ਅਤੇ ਬਹੁਤੀਆਂ ਆਪਾਂ ਦਵਾਈਆਂ ਦੇ ਵੱਸ ਨਹੀਂ ਪੈਂਦੇ ਹੈਗੇ। ਪਿਛਲੇ ਸਮਿਆਂ 'ਚ ਹੱਥੀਂ ਕੰਮ ਕਰਦੇ ਸੀ ਸਾਡੇ ਵੱਡੇ ਵਡੇਰੇ ਅਤੇ ਖੁਰਾਕਾਂ ਚੰਗੀਆਂ ਹੁੰਦੀਆਂ ਸੀ, ਉਮਰਾਂ ਵੱਧ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਤਾਂ ਉਮਰਾਂ ਵੀ ਓਨੀਆਂ ਕੁ ਆ ਅਤੇ ਖੁਰਾਕਾਂ ਵੀ ਆਪਣੀਆਂ ਇੱਦਾਂ ਦੀਆਂ ਹੀ ਆ। ਸੋ ਇਹ ਗੱਲ ਆ, ਇਸ ਕਰਕੇ ਆਪਾਂ ਨੂੰ ਆਪਣੀ ਪ੍ਰੈਕਟਿਸ। ਹਾਂਜੀ, ਡਾਕਟਰ ਸਾਹਿਬ ਨਾ ਸਪਰੇਅ ਕਰਨ ਲੱਗੇ ਆੜ ਨੂੰ। ਆੜ 'ਚ ਘਾਹ ਬਹੁਤ ਆ, ਕਿਉਂ ਆੜ ਸਾਫ਼ ਚਾਹੀਦੀ ਜਿੱਥੋਂ ਆਪਾਂ ਤੁਰਨਾ ਫਿਰਨਾ ਹੁੰਦਾ ਆ। ਅਤੇ ਤੁਹਾਨੂੰ ਦਿਖਾਈ ਦਿੰਦੇ ਆ, ਉਹ ਸਾਹਮਣੇ ਮੋਟਰ ਵੀ ਚੱਲਣ ਡਈ ਆ, ਪਾਣੀ ਮੋੜਿਆ ਪੱਠਿਆਂ ਨੂੰ, ਅਤੇ ਨਾਲੇ ਕਹਿੰਦੇ ਸਪਰੇਅ ਕਰ ਦਿੰਦੇ ਆ, ਆੜ ਸਾਫ਼ ਹੋ ਜਾਊਗੀ। ਅਤੇ ਇੱਧਰ ਸਾਡੇ ਖੂਹ 'ਤੇ ਇੰਨੀ ਉਜਾੜ ਆ ਨਾ ਵੀ ਇਕੱਲੇ ਆਉਣਾ ਬਹੁਤ ਮੁਸ਼ਕਿਲ ਆ। ਮੈਂ ਡਾਕਟਰ ਸਾਹਿਬ ਨਾਲ ਆਉਂਦੀ ਹੁੰਦੀ, ਮੈਂ ਇਕੱਲੀ ਨਹੀਂ ਆਉਂਦੀ ਹੁੰਦੀ, ਅਤੇ ਬਹੁਤ ਡਰ ਲੱਗਦਾ ਵੀ ਲਾਗੇ ਛਾਗੇ ਕੋਈ ਅੰਦਰ ਪਰਿੰਦਾ ਕੋਈ ਨਹੀਂ ਹੈਗਾ, ਇੰਨੀ ਉਜਾੜ ਖੂਹ 'ਤੇ ਇੱਥੇ ਨਾ ਕੋਈ ਘਰ ਵੱਸਦਾ ਆ ਅਤੇ ਨਾ ਕੋਈ ਹੋਰ ਲੈਣਾ ਨਾ ਦੇਣਾ, ਕੋਈ ਨਹੀਂ ਆਉਂਦਾ ਇੱਥੇ। ਅਤੇ ਮੈਨੂੰ ਵੀ ਬਹੁਤ ਡਰ ਲੱਗਦਾ, ਮੈਂ ਇਕੱਲੀ ਨਹੀਂ ਕਦੀ ਆਈ ਹੈਗੀ, ਅਤੇ ਮੈਂ ਨਾਲ ਹੀ ਆਉਂਦੀ ਹੁੰਦੀ ਇਹਨਾਂ ਦੇ। ਅਤੇ ਜਾਨਵਰ ਵਾਹਵਾ ਆ ਜਾਂਦੇ ਇੱਥੇ। ਅਤੇ ਸਪਰੇਅ ਕਰਨ ਲੱਗੇ ਆ। ਚਲੋ ਮੈਂ ਕਿਹਾ ਤੁਸੀਂ ਸਪਰੇਅ ਕਰੋ ਅਤੇ ਮੈਂ ਚੱਲਦੀ ਹਾਂ, ਜਿਹੜੇ ਮੇਰੇ ਘਰ ਘਰ ਦੇ ਕੰਮ ਰਹਿੰਦੇ ਆ ਉਹ ਮੈਂ ਜਾ ਕੇ ਕਰਦੀ ਹਾਂ। ਅਤੇ ਚਲੋ ਜੀ, ਆਪਣੀਆਂ ਗੱਡੀਆਂ ਖੜ੍ਹੀਆਂ ਆ, ਬਹੁਤ ਸੌਖ ਆ ਜੀ ਐਕਟਿਵਾ ਦਾ। ਪਿਛਲੇ ਸਾਲ ਲਈ ਸੀ ਅਤੇ ਬਹੁਤ ਆਰਾਮਦਾਰੀ ਇਹਦੀ। ਚਲੋ ਚੱਲ।
ਹਾਂਜੀ, ਖੂਹ 'ਤੇ ਕੰਮ ਕਾਰ ਨਿਬੇੜ ਕੇ ਤਾਂ ਅਸੀਂ ਆ ਗਏ ਹਾਂ ਹੁਣ। ਅਤੇ ਆ ਕੇ ਮੈਂ ਜਿਹੜਾ ਆਪਣਾ ਛੱਡਿਆ ਸੀ ਕੰਮ ਮੇਥੀ ਦਾ, ਅਤੇ ਮੇਥੀ ਰੱਖੀ ਸੀ ਮੈਂ ਲਿਆ ਕੇ ਤੋੜ ਕੇ, ਅਤੇ ਹੁਣ ਮੈਂ ਸਾਰੀ ਇੱਦਾਂ ਹੀ ਪੱਤਾ ਵਿੱਚੋਂ ਕਟਿੰਗ ਕਰ ਲਊ ਪੱਤੇ ਦੀ, ਡੰਡੀਆਂ ਰਹਿਣ ਦੂੰਗੀ ਅਤੇ ਉਹ ਪਾ ਦੂੰਗੀ ਆਪਣੀ ਮੱਝ ਨੂੰ, ਉਹ ਖਾਊਗੀ, ਉਹਨੂੰ ਵੀ ਖਿਲਾਉਣੀ ਮੇਥੀ ਹੈ ਨਾ ਮੱਝ ਨੂੰ ਵੀ, ਉਹ ਵੀ ਸਾਡੇ ਲਈ ਬਹੁਤ ਜ਼ਰੂਰੀ ਆ। ਅਤੇ ਦੇਖੋ ਹੁਣ ਮੈਂ ਸਾਰੇ ਦੇ ਕੱਟ ਲੈਣੇ, ਫਿਰ ਕੱਟ ਕੇ ਮੈਂ ਤੜਕਾ ਲਾਉਂਗੀ। ਅਤੇ ਦੇਖੋ ਜੀ ਮੇਥੀ ਬਹੁਤ ਜਿੱਦਾਂ ਰੋਟੀ ਕਹਿ ਲਓ ਵੀ ਮੱਕੀ ਦੀ ਰੋਟੀ 'ਚ ਵੀ ਪੈ ਜਾਂਦੀ ਮੇਥੀ, ਅਤੇ ਭੁਰਜੀ ਬਣਾ ਲਓ, ਕਈ ਚੀਜ਼ਾਂ 'ਚ ਪੈ ਜਾਂਦੀ ਆ। ਦੇਖੋ ਰੀਤ ਆ, ਅਤੇ ਇਹ ਵੀ ਬਸ ਮਗਰ ਮਗਰ ਜੋਤ ਦੇ ਘੁੰਮਦੀ ਆ ਅਤੇ ਖੇਡਦੀ ਇਹ ਵੀ, ਅਤੇ ਬਸ ਇੱਦਾਂ ਹੀ ਖੇਡਦੀ ਰਹਿੰਦੀ ਆ ਇਹ। ਅਤੇ ਹੁਣ ਮੈਂ ਇੱਦਾਂ ਹੌਲੀ ਹੌਲੀ ਇਹਨੂੰ ਛਾਂਟੀ ਕਰਕੇ ਇਹਦੀ, ਅਤੇ ਮੈਂ ਫਿਰ ਕੱਟ ਕੇ ਪੱਤੇ ਨੂੰ ਤਿਆਰ ਕਰ ਲੂੰਗੀ। ਤਾਂ ਕਟਿੰਗ ਕਰਕੇ ਦੇਖੋ ਮੇਥੀ ਆਪਾਂ ਨੂੰ ਖਾਣੀ ਚਾਹੀਦੀ ਜ਼ਰੂਰ। ਅਤੇ ਸਾਰੀ ਮੈਂ ਇੱਦਾਂ ਹੀ ਹੌਲੀ ਹੌਲੀ ਡੰਡੀਆਂ ਨੂੰ ਪਰੇ ਕਰਕੇ ਅਤੇ ਕੱਟ ਕੇ ਰੱਖ ਲੈਣੀ ਆ।
ਅਤੇ ਕਈ ਤਾਂ ਪਸੰਦ ਨਹੀਂ ਕਰਦੇ ਮੇਥੀ ਨੂੰ, ਪਰ ਮੈਨੂੰ ਬਹੁਤ ਵਧੀਆ ਲੱਗਦੀ। ਮੈਂ ਤਾਂ ਹਰ ਸਾਲ ਜਾਣੀ ਜਦੋਂ ਵੀ ਇਹਦੀ ਰੁੱਤ ਹੁੰਦੀ ਆਪਾਂ ਬਣਾ ਕੇ ਖਾਈਦੀ ਆ ਔਰ ਖਾਣੀ ਚਾਹੀਦੀ ਆ। ਤੁਸੀਂ ਵੀ ਸਾਰੇ ਜਾਣੇ ਖਾਇਆ ਕਰੋ ਮੇਥੀ ਦੀ ਭੁਰਜੀ ਬਣਾ ਕੇ। ਆਲੂ ਦੀ ਭੁਰਜੀ ਹੋ ਗਈ, ਮੇਥੀ ਦੀ ਭੁਰਜੀ ਹੋ ਗਈ, ਅਤੇ ਬਹੁਤ ਚੀਜ਼ਾਂ 'ਚ ਪੈ ਜਾਂਦੀ ਆ ਇਹ। ਜਿੱਦਾਂ ਹੁਣ ਆਲੂ ਮੇਥੀ ਹੋ ਗਏ, ਸੁੱਕੀ ਸਬਜ਼ੀ ਆ, ਆਪਾਂ ਉਹ 'ਚ ਵੀ ਪਾ ਲੈਂਦੇ ਹਾਂ ਮੇਥੀ ਨੂੰ, ਬਹੁਤ ਟੇਸਟੀ ਲੱਗਦੀ, ਬੜੀ ਸਮੈਲ ਆਉਂਦੀ ਜਦੋਂ ਆਪਾਂ ਬਣਾਉਂਦੇ ਹਾਂ ਅਤੇ ਗੁਆਂਢੀਆਂ ਤੱਕ ਸਮੈਲ ਜਾਂਦੀ ਆ। ਜਦੋਂ ਆਪਾਂ ਨਾ ਮੇਥੀ ਸਬਜ਼ੀ ਬਣਾਉਂਦੇ ਹਾਂ, ਦੂਰ ਤੱਕ ਸਮੈਲ ਜਾਂਦੀ ਹੈ ਵੀ ਜਾਣੀ ਬਹੁਤ ਸਮੈਲ ਹੁੰਦੀ ਇਹਦੀ, ਅਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੀ ਆ ਇਹ, ਨਾਲ ਦਹੀਂ ਹੋਵੇ, ਨਾਲ ਲੱਸੀ ਹੋਵੇ। ਹਾਂਜੀ, ਡੰਡੀਆਂ ਮੈਂ ਤੋੜ ਕੇ ਰੱਖ ਲਈਆਂ ਆ ਅਤੇ ਮਤਲਬ ਸਾਈਡ 'ਤੇ ਕਰਤੀਆਂ। ਹੁਣ ਪੱਤੇ ਨੂੰ ਮੈਂ ਕੱਟ ਕੇ ਰੱਖ ਲਿਆ। ਸਬਜ਼ੀ ਮੇਰੀ ਹੋ ਗਈ ਤਿਆਰ ਅਤੇ ਮੈਂ ਪਿਆਜ਼ ਅਤੇ ਅਦਰਕ ਵੀ ਜਿੱਦਾਂ ਉਹ ਵੀ ਕੱਟ ਕੇ ਰੱਖ ਰੱਖ ਲਿਆ ਨਾਲ ਹੀ। ਅਤੇ ਹੁਣ ਮੈਂ ਲੂਣ ਮਿਰਚ ਪਾਊਂ ਆਪਣੇ ਹਿਸਾਬ ਨਾਲ, ਕਿਉਂ ਤੇਜ਼ ਤਾਂ ਇਹ ਪਹਿਲਾਂ ਹੀ ਬਹੁਤ ਹੁੰਦੀ, ਗਰਮ ਵੈਸੇ ਪਹਿਲਾਂ ਹੀ ਬਹੁਤ ਹੁੰਦੀ ਆ। ਥੋੜ੍ਹਾ ਮਸਾਲਾ ਤੇਜ਼ ਰੱਖੂੰਗੀ ਮੈਂ ਅਤੇ ਮਿਰਚ ਘੱਟ ਰੱਖੂੰ, ਕਿਉਂ ਮਿਰਚ ਤੇਜ਼ ਬੜੀ ਆ। ਜਿਹੜੀ ਲਾਲ ਮਿਰਚ ਕੁੱਟੀ ਹੋਈ ਘਰ ਦੀ ਮੈਂ ਉਹੀ ਬਣਾਉਂਦੀ ਹੁੰਦੀ ਹਾਂ, ਉਹੀ ਵਰਤਦੀ ਹੁੰਦੀ ਹਾਂ, ਕਿ ਉਹਦਾ ਹਿਸਾਬ ਆ ਮੈਨੂੰ ਵੀ ਜਿੰਨੀ ਪੈਣੀ ਆ। ਕਈ ਵਾਰੀ ਹਰੀ ਆਪਾਂ ਪਾਉਂਦੇ ਹਾਂ ਤਾਂ ਬਹੁਤ ਘੱਟ ਹੋ ਜਾਂਦੀ ਆ, ਅਤੇ ਥੋੜ੍ਹੀ ਜਿਹੀ ਮੈਂ ਪਾਉਂਗੀ, ਇੰਨੀ ਤੇਜ਼ ਨਹੀਂ ਕਰੂੰਗੀ। ਅਤੇ ਦਾਲ ਸਬਜ਼ੀ ਬਣੀ ਹੋਈ ਕੋਈ ਫਿਕਰ ਨਹੀਂ ਹੁੰਦਾ ਜੀ। ਅਤੇ ਮੈਂ ਇੱਦਾਂ ਤੜਕਾ ਲਾ ਕੇ ਅਤੇ ਫਿਰ ਮੈਂ ਸਿਮ 'ਤੇ ਰੱਖ ਦੂੰਗੀ ਇਹਨੂੰ। ਅਤੇ ਨਾਲੇ ਮੈਂ ਨਾ ਮੇਥੀ ਨੂੰ ਦੋ ਵਾਰੀ ਧੋ ਕੇ ਧੋ ਲਿਆ ਵੀ ਰੇਤਾ ਲੱਗੀ ਹੁੰਦੀ ਕਈ ਵਾਰੀ ਪੱਤਿਆਂ ਨੂੰ, ਵੀ ਰੇਤਾ ਜੇ ਹੋਵੇ ਤਾਂ ਸਬਜ਼ੀ ਦਾ ਅੱਧਾ ਟੇਸਟ ਰਹਿ ਜਾਂਦਾ। ਜਿੱਦਾਂ ਆਪਾਂ ਹੁਣ ਸਾਗ ਨੂੰ ਕਈ ਵਾਰੀ ਧੋਂਦੇ ਹਾਂ ਵੀ ਕਿਤੇ ਕਿਰਕ ਨਾ ਰਹਿ ਗਈ ਹੋਵੇ, ਅਤੇ ਮੈਂ ਤਾਂ ਬਹੁਤ ਵਾਰੀ ਧੋਂਦੀ ਹੁੰਦੀ ਵੀ ਤੇ ਕਿਰਕ ਨਾ ਰਹੇ, ਫਿਰ ਟੇਸਟ ਨਹੀਂ ਲੱਗਦਾ ਸਾਗ। ਅੱਧੀ ਕਿਰਕ ਆਵੇ ਆ ਜਾਵੇ ਤਾਂ ਜਿੱਦਾਂ ਮਤਲਬ ਜਦੋਂ ਆਪਾਂ ਪੀਹਣ ਕਰਦੇ ਹਾਂ ਤਾਂ ਉਦੋਂ ਵੀ ਦਾਣਿਆਂ ਨੂੰ ਕਿੰਨੀ ਵਾਰੀ ਚੁਗਦੇ ਹਾਂ ਵੀ ਵਿੱਚ ਕਿਤੇ ਮਿੱਟੀ ਨਾ ਹੋਵੇ। ਆਟੇ 'ਚ ਮਿੱਟੀ ਤਾਂ ਵੱਖਰੀ ਹੋ ਨਹੀਂ ਸਕਦੀ ਹੈਗੀ ਅਤੇ ਖਰਾਬ ਹੋ ਜਾਂਦਾ ਆਟਾ ਇੱਦਾਂ, ਕਿ ਵਾਰ ਵਾਰ ਚੀਜ਼ ਧੋਣੀ ਪੈਂਦੀ ਆ ਅਤੇ ਫਿਰ ਧੋਤੀ ਚੀਜ਼ ਸਾਫ਼ ਹੋ ਜਾਂਦੀ ਆ। ਅਤੇ ਮੈਂ ਫਿਰ ਪਹਿਲਾਂ ਧੋਤੀ ਤਾਂ ਹੁਣ ਮੈਂ ਦੋ ਵਾਰੀ ਇਹ ਮੇਥੀ ਧੋ ਲਈ ਆ, ਵੀ ਮੈਨੂੰ ਵਿਸ਼ਵਾਸ ਜਿਹਾ ਹੋ ਗਿਆ ਵੀ ਇਹ ਸਾਫ਼ ਹੋ ਗਈ ਆ ਹੁਣ। ਤਾਂ ਹੁਣ ਮੈਂ ਕੜਾਹੀ 'ਚ ਪਾ ਦੂੰਗੀ ਇਹਨੂੰ। ਅਤੇ ਫਿਰ ਮੈਂ ਸਾਰੀ ਕੜਾਹੀ 'ਚ ਪਾ ਕੇ ਅਤੇ ਫਿਰ ਸਿਮ 'ਤੇ ਰੱਖੂੰ ਗੈਸ, ਅਤੇ ਵੀ ਜਦ ਤੱਕ ਮੈਂ ਆਪਣਾ ਜਿਹੜੇ ਹੋਰ ਕੰਮ ਕਾਰ ਰਹਿੰਦੇ ਉਹ ਮੈਂ ਕੰਮ ਕਰੂੰਗੀ। ਅਤੇ ਮੇਰੀ ਸਬਜ਼ੀ ਬਣ ਕੇ ਹੋ ਜਾਣੀ ਤਿਆਰ ਹੌਲੀ ਹੌਲੀ। ਅਤੇ ਅੱਜ ਭੁਰਜੀ ਖਾਵਾਂਗੇ, ਬੜੀ ਟੇਸਟੀ ਟੇਸਟੀ ਬਣਦੀ ਹੈ ਇਹ, ਕੁਰਕਰੀ ਜਿਹੀ, ਅਤੇ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ ਇਹ ਚੀਜ਼ਾਂ, ਹਰੀਆਂ ਸਬਜ਼ੀਆਂ ਖਾਣੀਆਂ। ਕੋਈ ਵੀ ਲਾ ਲਓ ਸਬਜ਼ੀ, ਆਪਾਂ ਨੂੰ ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਤਾਂ ਆਪਣੀ ਸਿਹਤ ਲਈ ਲਾਭਦਾਇਕ ਆ। ਅਤੇ ਚਲੋ ਜੀ, ਗਿਆ ਤੜਕਾ ਲੱਗ ਮੇਰਾ, ਤਾਂ ਹੁਣ ਮੈਂ ਢੱਕਣ ਰੱਖ ਕੇ ਅਤੇ ਫਿਰ ਸਬਜ਼ੀ ਮੇਰੀ ਪੱਕੂਗੀ, ਬਣੂਗੀ, ਜਦ ਤਾਈਂ ਮੈਂ ਹੋਰ ਕੰਮ ਕਰਦੀ ਹਾਂ।
ਲਓ ਜੀ, ਭੁਰਜੀ ਮੇਰੀ ਬਣ ਕੇ ਤਿਆਰ ਆ ਹੁਣ, ਤੇ ਭੁਰਜੀ ਮੈਂ ਬਣਾ ਲਈ ਆ। ਤੇ ਦੇਖੋ ਗਰਮ ਗਰਮ ਆਹ ਦੇਖੋ ਕਿੰਨੀ ਸੋਹਣੀ ਬਣਦੀ ਆ, ਬਣੀ ਆ। ਭੁਰਜੀ ਮੇਰੀ ਬਣ ਗਈ ਆ। ਤੇ ਦੇਖੋ ਜੀ, ਭੁਰਜੀ ਦੀ ਸਮੈਲ ਬੜੀ ਸੋਹਣੀ ਆ, ਦੂਰ ਤੱਕ ਜਾਂਦੀ ਸਮੈਲ ਇਹਦੀ, ਪਤਾ ਲੱਗ ਜਾਂਦਾ ਹਾਂ ਵੀ ਭੁਰਜੀ ਬਣੀ ਆ। ਇਹ ਵੀ ਇੱਕ ਠੰਡ ਵਿੱਚ ਗਰਮੀਆਂ ਜਾਣੀ ਗਰਮ ਹੁੰਦੀ ਆ, ਇਹ ਬਹੁਤ ਵਧੀਆ ਹੁੰਦੀ ਖਾਣ ਵਾਸਤੇ, ਖਾਣੀ ਚਾਹੀਦੀ ਆ ਇਹ। ਤੇ ਦੇਖੋ ਜੀ, ਸਾਰਾ ਦਿਨ ਲੱਗ ਗਿਆ ਭੁਰਜੀ ਬਣਾਉਣ ਤੇ, ਮੇਰਾ ਸਾਰਾ ਹੀ ਜ਼ੋਰ ਲੱਗ ਗਿਆ ਭੁਰਜੀ ਬਣਾਉਣ ਤੇ। ਵੀ ਇਹ ਕੰਮ ਸੌਖਾ ਨਹੀਂ ਹੈਗਾ ਤੇ ਬਹੁਤ ਔਖੀ ਮੁਸ਼ਕਲ ਨਾਲ ਬਣਦੀ ਆ। ਇਹਨੂੰ ਤੋੜੋ, ਕੱਟੋ, ਚੀਰੋ, ਤੜਕਾ ਲਾਓ, ਬਣਾਓ, ਫਿਰ ਇੱਕ ਤੇ ਮਸੀਂ ਬਣਦੀ ਹੈ। ਤੇ ਚਲੋ ਠੀਕ ਆ, ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਮੇਰੇ ਵਲੌਗ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ।